ਗੁਰੂ ਪਿਆਰੀ ਸਾਧ ਸੰਗਤ ਜੀ, ਕਈ ਵਾਰੀ ਸਾਡੇ ਮਨ ਵਿੱਚ ਇਹ ਸਵਾਲ ਆਉਂਦਾ, ਇੱਕ ਪਾਸੇ ਤੇ ਸਤਿਗੁਰੂ ਜੀ ਦੀ ਪਾਵਨ ਬਾਣੀ ਦੇ ਬਚਨ ਹਨ ਕਿ ਲੇਖ ਨਾ ਮਿਟਈ ਹੇ ਸਖੀ ਜੋ ਲਿਖਿਆ ਕਰਤਾਰ। ਜੋ ਉਸ ਵਾਹਿਗੁਰੂ ਪ੍ਰਮਾਤਮਾ ਨੇ ਲਿਖ ਦਿੱਤਾ ਉਹਨੂੰ ਕੋਈ ਨਹੀਂ ਬਦਲ ਸਕਦਾ, ਉਹਨੂੰ ਕੋਈ ਨਹੀਂ ਮਿਟਾ ਸਕਦਾ। ਦੂਜੇ ਪਾਸੇ ਕਈ ਵਾਰੀ ਸਾਡੇ ਮਨ ਵਿੱਚ ਸਵਾਲ ਆਉਂਦਾ ਤੇ ਜੇ ਕੁਛ ਪਰਮਾਤਮਾ ਨੇ ਸਭ ਕੁਝ ਪਹਿਲਾਂ ਹੀ ਲਿਖ ਦਿੱਤਾ, ਬਦਲਿਆ ਹੀ ਨਹੀਂ ਜਾ ਸਕਦਾ, ਤੇ ਫਿਰ ਗੁਰੂ ਘਰ ਜਾ ਕੇ ਮਨੁੱਖ ਨੇ ਨਮਸਕਾਰ ਕਿਉਂ ਕਰਨੀ, ਫਿਰ ਗੁਰੂ ਘਰ ਮੱਥਾ ਕਿਉਂ ਟੇਕਣਾ? ਜਦੋਂ ਸਭ ਕੁਝ ਪਹਿਲੋਂ ਹੀ ਲਿਖਿਆ ਤੇ ਸਭ ਕੁਝ ਉਸੇ ਤਰ੍ਹਾਂ ਹੀ ਹੋਣਾ ਹੈ। ਗੁਰੂ ਕੀ ਸਿੱਖ ਸੰਗਤ, Sri anandpur sahib ਦੀ ਧਰਤੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਰਬਾਰ ਸਜਾ ਕੇ ਬੈਠੇ ਸਨ। ਬੇਅੰਤ ਸੰਗਤਾਂ ਸਤਿਗੁਰੂ ਜੀ ਦੇ ਦਰਬਾਰ ਵਿੱਚ ਨਮਸਕਾਰ ਕਰ ਰਹੀਆਂ ਸਨ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਕੋਲ ਇੱਕ ਕਾਜ਼ੀ ਵੀ ਬੈਠਾ ਹੋਇਆ, ਉਹਦਾ ਨਾਮ ਇਤਿਹਾਸ ਵਿੱਚ ਸਲਾਰਦੀਨ ਕਰਕੇ ਆਇਆ। ਉਹ ਵੇਖ ਰਿਹਾ ਸੀ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਬਾਰ ਵਿੱਚ ਬੇਅੰਤ ਸੰਗਤਾਂ ਨਮਸਕਾਰ ਕਰ ਰਹੀਆਂ ਨੇ। ਉਹਦੇ ਮਨ ਵਿੱਚ ਇਹ ਸਵਾਲ ਆਇਆ, ਕਿੰਨੀ ਦੇਰ ਤੱਕ ਉਹ ਵੇਖਦਾ ਰਿਹਾ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਕੋਈ ਬਚਨ ਸਾਂਝੇ ਕਰੇ। ਮਹਾਕਵੀ santokh singh churamani ਸਾਹਿਬ ਲਿਖਦੇ, ਹੁਤੋ ਸਲਾਰ ਦੀਨ ਇੱਕ ਕਾਜ਼ੀ, ਸਾਈਂ ਲੋਕ ਭਇਓ ਨਹਿ ਪਾਜੀ। ਜਿਹੜਾ ਸਲਾਰਦੀਨ ਕਾਜੀ ਸੀ ਨਾ, ਉਹ ਸੱਚਮੁੱਚ ਰੱਬ ਦੀ, ਖੁਦਾ ਦੀ ਭਜਨ ਬੰਦਗੀ ਕਰਨ ਵਾਲਾ ਸੀ, ਕੋਈ ਪਖੰਡੀ ਨਹੀਂ ਸੀ। ਬੜੀ ਦੇਰ ਤੱਕ ਵੇਖਦਾ ਰਿਹਾ। ਸੰਗਤ ਅਰ ਗੁਰ ਕੋ ਵਿਵਹਾਰ, ਚਿਰੰ ਕਾਲ ਲਗ ਰਹਿਓ ਨਿਹਾਰ। ਕਿੰਨੀ ਦੇਰ ਤੱਕ ਜਦੋਂ ਵੇਖਦਾ ਰਿਹਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਸੰਗਤਾਂ ਨਮਸਕਾਰ ਕਰ ਰਹੀਆਂ ਨੇ। ਮਨ ਮਹਿ ਤਰਕਨ ਕਰਹਿ ਵਿਚਾਰਨ, ਲਹਿ ਅਵਕਾਸ਼ੈ ਕਰਹਿ ਉਚਾਰਨ। ਉਹ ਮੌਕਾ ਵੇਖ ਰਿਹਾ ਵੀ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਮੈਂ ਇੱਕ ਸਵਾਲ ਕਰਨਾ। ਮਨ ਵਿੱਚ ਇੱਕ ਸ਼ੰਕਾ ਆਇਆ, ਜਬ ਹੈ ਭੀਰ ਬਹੁ ਹਟ ਕਰ ਗਈ, ਤਬ ਬੂਝਣ ਕੀ ਚਿੱਤ ਮਹਿ ਭਈ। ਤੇ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੋਲੋਂ ਥੋੜ੍ਹੀ ਜਿਹੀ ਭੀੜ ਘਟੀ, ਭਾਵ ਸੰਗਤਾਂ ਨਮਸਕਾਰ ਕਰਕੇ ਜਦੋਂ ਬੈਠ ਗਈਆਂ, ਕੁਝ ਚਲੀਆਂ ਗਈਆਂ, ਉਹਨੇ ਹੱਥ ਜੋੜ ਕੇ ਫਿਰ ਸਤਿਗੁਰੂ ਜੀ ਨੂੰ ਇੱਕ ਸਵਾਲ ਕੀਤਾ, ਮਹਾਰਾਜ ਕਹੇ ਗੁਰੂ ਜੀ ਤੁਮਰੇ ਪਾਸ, ਨਰ ਕਿਉ ਕਰ ਕਰਤੇ ਅਰਦਾਸ। ਸਤਿਗੁਰੂ, ਇਹ ਜਿਹੜੀਆਂ ਸੰਗਤਾਂ ਆ ਰਹੀਆਂ ਨੇ, ਤੁਹਾਡੇ ਕੋਲ ਆ ਕੇ ਨਮਸਕਾਰ ਕਰਦੀਆਂ ਨੇ, ਮਹਾਰਾਜ ਇਹ ਤੁਹਾਡੇ ਕੋਲ ਅਰਦਾਸ ਕਿਉਂ ਕਰਦੀਆਂ? ਵਾਹਿਗੁਰੂ, ਮੇਰੇ ਮਨ ਵਿੱਚ ਇੱਕ ਸਵਾਲ ਹੈ, ਜੋ ਖੁਦਾਏ ਨੇ ਦੀਨ ਬਨਾਏ, ਸੋ ਭੋਗਤ ਹੈ ਜਿਤ ਕਿਤ ਜਾਏ। ਜੋ ਕੁਛ ਖੁਦਾ ਨੇ ਲਿਖ ਦਿੱਤਾ, ਜੋ ਕੁਝ ਉਸ ਪਰਵਰਦਗਾਰ ਨੇ, ਉਸ ਰੱਬ ਨੇ ਲਿਖ ਦਿੱਤਾ, ਸਭ ਕੁਝ ਹੋਣਾ ਤੇ ਉਵੇਂ ਹੀ ਹੈ, ਕਿਉਂਕਿ ਭੋਗਤ ਸਰਬ ਜੀਵ ਤਦ ਤੈਸੇ, ਤਿਸ ਕੋ ਮੇਟ ਸਕਹਿ ਕੋ ਕੈਸੇ। ਜੋ ਕੁਝ ਰੱਬ ਨੇ ਲਿਖ ਦਿੱਤਾ ਉਹਨੂੰ ਬਦਲ ਕੋਈ ਨਹੀਂ ਸਕਦਾ, ਤੇ ਜੇ ਬਦਲ ਕੋਈ ਨਹੀਂ ਸਕਦਾ ਤੇ ਫਿਰ ਇੱਥੇ ਆ ਕੇ ਗੁਰੂ ਦੇ ਦਰ ਤੇ ਨਮਸਕਾਰ ਕਰਨ ਦਾ ਲਾਭ ਕੀ ਹੈ? ਸੁਨ ਕਾਜੀ ਨਰ ਜਨਮੈ ਜਬੈ, ਪ੍ਰਥਮ ਕਰਮ ਅਨੁਸਾਰੀ ਤਬੈ। ਸ਼੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਫਿਰ ਉਸ ਕਾਜੀ ਨੂੰ ਜਵਾਬ ਦੇਣ ਲੱਗੇ। ਹਜ਼ੂਰ ਦੇ ਕੋਲ ਇੱਕ ਗੁਰੂ ਕਾ ਸਿੱਖ ਬੈਠਾ ਕੁਝ ਕਾਗਜ਼ੀ ਕੰਮ ਕਰ ਰਿਹਾ ਸੀ। ਮਹਾਰਾਜ ਨੇ ਉਹਦੇ ਕੋਲੋਂ ਇੱਕ ਮੋਹਰ ਲਈ ਤੇ ਕਾਜ਼ੀ ਨੂੰ ਦੇ ਕੇ ਆਖਣ ਲੱਗੇ, ਲਓ ਕਾਜੀ ਜੀ, ਆ ਮੋਹਰ ਦੇ ਉੱਤੇ ਕੀ ਕੁਝ ਲਿਖਿਆ ਜਰਾ ਸਾਨੂੰ ਪੜ੍ਹ ਕੇ ਸੁਣਾਓ। ਤੇ ਕਾਜ਼ੀ ਬੜੇ ਧਿਆਨ ਦੇ ਨਾਲ ਵੇਖਣ ਲੱਗੇ, ਪਰ ਅੱਖਰ ਪੁੱਠੇ ਸਨ ਤੇ ਸਮਝ ਕੋਈ ਨਾ ਲੱਗੇ। ਬੜੀ ਦੇਰ ਤੱਕ ਵੇਖਦੇ ਰਹੇ ਤੇ ਫਿਰ ਆਖਣ ਲੱਗੇ, ਸਤਿਗੁਰੂ ਮਹਾਰਾਜ, ਇਹ ਤੇ ਸਾਰੇ ਅੱਖਰ ਪੁੱਠੇ ਸਿੱਧੇ ਨੇ, ਹਜ਼ੂਰ ਇਹ ਪੜ੍ਹੇ ਨਹੀਂ ਜਾਂਦੇ, ਸਮਝ ਨਹੀਂ ਆਉਂਦੀ। ਮਹਾਰਾਜ ਨੇ ਉਹੀ ਜਿਹੜੀ ਮੋਹਰ ਸੀ ਨਾ, ਉਹ ਲੈ ਕੇ ਕਾਗਜ਼ ਦੇ ਉੱਤੇ ਝੁਕਾ ਦਿੱਤੀ, ਕਾਗਜ਼ ਦੇ ਉੱਤੇ ਲਾ ਦਿੱਤੀ। ਤੇ ਕਾਜ਼ੀ ਸਲਾਰਦੀਨ ਨੇ ਇੱਕ ਪਲ ਵੀ ਨਹੀਂ ਲਾਇਆ ਤੇ ਪੜ੍ਹ ਕੇ ਸੁਣਾ ਦਿੱਤੀ ਵੀ ਕੀ ਕੁਝ ਲਿਖਿਆ। ਮਹਾਰਾਜ ਆਖਣ ਲੱਗੇ, ਹੁਣ ਕਿਵੇਂ ਪੜ੍ਹੀ ਗਈ? ਅੱਖਰ ਤੇ ਤੁਹਾਡੇ ਕੋਲ ਹੀ ਸਨ ਨਾ, ਪਹਿਲੋਂ ਕਿਉਂ ਨਹੀਂ ਪੜ੍ਹੇ ਗਏ? ਕਾਜ਼ੀ ਸਲਾਰਦੀਨ ਆਖਣ ਲੱਗਾ, ਸਤਿਗੁਰੂ, ਅੱਖਰ ਤੇ ਭਾਵੇਂ ਮੇਰੇ ਕੋਲ ਸਨ ਪਰ ਇਹ ਸਾਰੇ ਹੀ ਪੁੱਠੇ ਸਨ, ਪਰ ਜਦੋਂ ਤੁਸੀਂ ਕਾਗਜ਼ ਦੇ ਉੱਤੇ ਇਸ ਮੋਹਰ ਨੂੰ ਝੁਕਾ ਦਿੱਤਾ ਉਦੋਂ ਪੁੱਠੇ ਅੱਖਰ ਸਿੱਧੇ ਹੋ ਗਏ ਨੇ ਤੇ ਇਸ ਕਰਕੇ ਸਿੱਧੇ ਅੱਖਰ ਪੜ੍ਹੇ ਗਏ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਮਿੱਠਾ ਜਿਹਾ ਮੁਸਕਰਾ ਕੇ ਆਖਣ ਲੱਗੇ, ਕਾਜ਼ੀ ਸਲਾਰਦੀਨ, ਇਸੇ ਤਰ੍ਹਾਂ ਹਰ ਬੰਦੇ ਦੇ ਕਰਮ ਉਹਦੇ ਆਪਣੇ ਕੋਲ ਹੀ ਨੇ, ਪਰ ਚੇਤੇ ਰੱਖ ਕਈ ਵਾਰੀ ਪੂਰਬਲੇ ਕਰਮਾਂ ਦੇ ਕਰਕੇ ਮਨੁੱਖ ਦੇ ਲੇਖ ਸਾਰੇ ਹੀ ਪੁੱਠੇ ਹੁੰਦੇ ਨੇ, ਪਰ ਜਦੋਂ ਆ ਕੇ ਗੁਰੂ ਦੇ ਦਰ ਤੇ ਨਮਸਕਾਰ ਕਰਦਾ ਹੈ, ਆਪਣਾ ਸਿਰ ਗੁਰੂ ਦੇ ਚਰਨਾਂ ਵਿੱਚ ਆ ਕੇ ਝੁਕਾ ਦਿੰਦਾ ਹੈ, ਕਾਜ਼ੀ ਸਲਾਰਦੀਨ ਉਸ ਮਨੁੱਖ ਦੇ ਪੁੱਠੇ ਲੇਖ ਵੀ ਸਿੱਧੇ ਹੋ ਜਾਂਦੇ ਨੇ। ਹਜ਼ੂਰ ਆਖਣ ਲੱਗੇ, ਜਦੋਂ ਭਾਵਨਾ ਬਣਾ ਕੇ ਗੁਰੂ ਦੇ ਦਰ ਤੇ ਆ ਜਾਂਦਾ ਨਾ, ਉਹਦੇ ਪੁੱਠੇ ਲੇਖ ਵੀ ਫਿਰ ਸਿੱਧੇ ਹੋ ਜਾਂਦੇ ਨੇ, ਇਸ ਕਰਕੇ ਗੁਰੂ ਦੇ ਦਰ ਤੇ ਆਈਦਾ।